ਤਾਂ ਗੱਲ ਕਰਾਂਗੇ ਟ੍ਰੈਫਿਕ ਜਾਮ ਦੀ। ਅਕਸਰ ਆਪਾਂ ਬਾਜ਼ਾਰ ਦੇ ਵਿੱਚ ਟ੍ਰੈਫਿਕ ਜਾਮ ਦੇ ਵਿੱਚ ਫਸ ਜਾਂਦੇ ਹਾਂ ਤੇ ਫਿਰ ਸਿਸਟਮ ਨੂੰ ਆਪਾਂ ਗਾਲਾਂ ਦਿੰਦੇ ਹਾਂ, ਜਾਂ ਫਿਰ ਆਪਾਂ ਤੋਂ ਖੜਿਆ ਨਹੀਂ ਜਾਂਦਾ, ਆਪਾਂ ਕਹਿੰਦੇ ਹਾਂ ਕਿ ਵਹੀਕਲ ਜ਼ਿਆਦਾ ਹੋ ਗਈ, ਮਸ਼ੀਨਰੀ ਜ਼ਿਆਦਾ ਹੋ ਗਈ, ਤੇ ਮੁਸ਼ਕਲ ਦੇ ਨਾਲ ਜੋੜ ਕੇ ਆਪਾਂ ਇਸ ਟ੍ਰੈਫਿਕ ਜਾਮ ਨੂੰ ਦੇਖਦੇ ਹਾਂ ਕਿ ਸਾਡਾ ਸਮਾਂ ਬਰਬਾਦ ਹੋ ਗਿਆ, ਅਸੀਂ ਅਸੀਂ ਤਾਂ ਜਾਣਾ ਸੀ। ਪਰ ਕੱਲ੍ਹ ਜਿਹੜਾ ਇੱਕ ਜਹਾਜ਼ ਕ੍ਰੈਸ਼ ਹੋਇਆ, ਤਾਂ ਇਹੀ ਟ੍ਰੈਫਿਕ ਜਾਮ ਨੇ ਇੱਕ ਕੁੜੀ ਨੂੰ ਨਵੀਂ ਜ਼ਿੰਦਗੀ ਹੈ ਜਿਹੜੀ ਦੇਤੀ। ਇਸ ਕੁੜੀ ਦਾ ਨਾਮ ਹੈ ਭੂਮੀ ਚੌਹਾਨ। ਇਹ ਟ੍ਰੈਫਿਕ ਜਾਮ ਦੇ ਵਿੱਚ ਫਸ ਜਾਂਦੀ ਹੈ ਤੇ ਦਸ ਕੁ ਮਿੰਟ ਹੈ ਜਿਹੜਾ ਉਹ ਫਲਾਈਟ ਤੋਂ ਲੇਟ ਹੋ ਜਾਂਦੀ ਹੈ। ਉਹ ਜਹਾਜ਼ ਹੈ ਜਿਹੜਾ ਉਡਾਣ ਭਰ ਜਾਂਦਾ ਹੈ, ਸਿਰਫ ਇਹਨਾਂ ਦੇ ਵਿਚਕਾਰ ਦਸ ਮਿੰਟ ਦਾ ਫਰਕ ਹੈ ਜਿਹੜਾ ਰਹਿ ਜਾਂਦਾ। ਤਾਂ ਉਸ ਕੁੜੀ ਨੇ ਕੋਸ਼ਿਸ਼ ਤਾਂ ਬਹੁਤ ਕੀਤੀ ਹੋਣੀ ਵੀ ਮੇਰੀ ਫਲਾਈਟ ਹੈ, ਮੈਂ ਛੇਤੀ ਤੋਂ ਛੇਤੀ ਪਹੁੰਚਾਂ। ਹੁਣ ਉਹ ਡਰ ਰਹੀ ਹੈ ਵੀ ਜੇ ਕਿਤੇ ਟ੍ਰੈਫਿਕ ਜਾਮ ਨਾ ਲੱਗਦਾ, ਮੈਂ ਵੀ ਉਹਨਾਂ ਦੇ ਵਿੱਚ ਸ਼ਾਮਲ ਹੋਣਾ ਸੀ ਤੇ ਮੈਂ ਵੀ ਜ਼ਿੰਦਗੀ ਨੂੰ ਅਲਵਿਦਾ ਜਿਹੜਾ ਕਹਿ ਜਾਣਾ ਸੀਗਾ। ਤਾਂ ਇਹ ਟ੍ਰੈਫਿਕ ਜਾਮ ਨੇ ਉਸ ਕੁੜੀ ਨੂੰ ਨਵੀਂ ਜ਼ਿੰਦਗੀ ਹੈ ਜਿਹੜੀ ਦੇਤੀ। ਤੇ ਉਸ ਕੁੜੀ ਨੂੰ ਬਾਅਦ ਦੇ ਵਿੱਚ ਜਦੋਂ ਇਹ ਖਬਰ ਸਾਹਮਣੇ ਆਉਂਦੀ ਹੈ ਕਿ ਜਿਹੜੀ ਫਲਾਈਟ ਤੇ ਉਹਨੇ ਜਾਣਾ ਸੀ ਉਹ ਕ੍ਰੈਸ਼ ਹੋ ਗਈ ਤੇ ਦੋ ਸੌ ਬਿਆਲੀ ਜਾਣਿਆਂ ਚੋਂ ਇੱਕ ਜਾਣਾ ਬਚਿਆ। ਵੀਡੀਓਜ਼ ਆਪਾਂ ਦੇਖੀਆਂ ਨੇ ਕਿਸ ਤਰ੍ਹਾਂ ਲੋਕ ਤੜਫ ਕੇ ਮਰੇ ਆ, ਕਿਸ ਤਰ੍ਹਾਂ ਅੱਗ ਨਾਲ ਝੁਲਸੇ ਗਏ, ਕਿਉਂਕਿ ਲੱਖਾਂ ਲੀਟਰ ਉਸ ਜਹਾਜ਼ ਦੇ ਵਿੱਚ ਤੇਲ ਸੀਗਾ, ਜਿਹਦੇ ਕਰਕੇ ਲੋਕਾਂ ਨੂੰ ਬਚਾਉਣ ਦਾ ਜਿਹੜਾ ਮੌਕਾ ਹੀ ਨਹੀਂ ਮਿਲਿਆ। ਐਡਾ ਵੱਡਾ ਬਲਾਸਟ ਹੈ ਜਿਹੜਾ ਹੋ ਗਿਆ। ਤਾਂ ਇਹ ਕੁੜੀ ਕਹਿੰਦੀ ਹੈ ਕਿ ਮੇਰੀ ਜਿਹੜੀ ਰੂਹ ਕੰਬ ਗਈ ਇਹ ਖਬਰ ਸੁਣ ਕੇ, ਤੇ ਉਸ ਟ੍ਰੈਫਿਕ ਜਾਮ ਕਰਕੇ ਉਸ ਕੁੜੀ ਦੀ, ਯਾਨੀ ਕਿ ਭੂਮੀ ਚੌਹਾਨ ਦੀ ਜ਼ਿੰਦਗੀ ਹੈ ਜਿਹੜੀ ਬਚ ਗਈ, ਉਹਨੂੰ ਇੱਕ ਨਵੀਂ ਜ਼ਿੰਦਗੀ ਹੈ ਜਿਹੜੀ ਉਹ ਮਿਲ ਗਈ। ਜਿਹੜਾ ਇੱਕ ਨੌਜਵਾਨ ਬਚਿਆ ਸੀ, ਉਹਦਾ ਵੀ ਇਹ ਬਿਆਨ ਆਇਆ, ਉਹਨੇ ਇੱਕ ਜਾਣਕਾਰੀ ਦਿੱਤੀ ਹੈ। ਉਹ ਕਹਿੰਦਾ ਮੈਂ ਖੁਦ ਤੋਂ ਛਾਲ ਹੈ ਜਿਹੜੀ ਨਹੀਂ ਮਾਰੀ। ਜਦੋਂ ਕਹਿੰਦਾ ਜਹਾਜ਼ ਬਿਲਡਿੰਗ ਤੇ ਡਿੱਗਦਾ ਤਾਂ ਐਮਰਜੈਂਸੀ ਵਿੰਡੋ ਹੈ ਜਿਹੜੀ ਖੁੱਲ੍ਹ ਗਈ ਤੇ ਉਹ ਬੁੜਕ ਕੇ ਹੋਸਟਲ ਦੀ ਛੱਤ ਤੇ ਜਿਹੜਾ ਜਾ ਵੱਜਦਾ, ਜਿਸ ਤੋਂ ਬਾਅਦ ਉਹਨੂੰ ਹੋਸ਼ ਵੀ ਆਉਂਦਾ ਅਤੇ ਉਹ ਭੱਜਦਾ ਵੀ ਆਪਣਾ ਬਚਾਅ ਜਿਹੜਾ ਕਰਦਾ। ਜਹਾਜ਼ ਦੇ ਵਿੱਚੋਂ ਫੁੜਕ ਕੇ ਜਿਹੜਾ ਉਹ ਨੌਜਵਾਨ ਮੁੰਡਾ ਜਿਹਦੀ ਉਮਰ ਚਾਲੀ ਸਾਲ ਹੈ, ਉਹ ਡਿੱਗ ਜਾਂਦਾ। ਆਪ ਤੋਂ ਨਹੀਂ ਉਹ ਬਾਹਰ ਨਿਕਲਿਆ। ਇਹ ਜਾਣਕਾਰੀ ਉਹਨੇ ਇੱਕ ਆਪਣੇ ਬਿਆਨ ਦੇ ਵਿੱਚ ਹੈ ਜਿਹੜੀ ਦਿੱਤੀ ਹੈ। ਤਾਂ ਜੋ ਹੋਇਆ ਬਹੁਤ ਮਾੜਾ ਹੋਇਆ। ਸੋ ਆਪਾਂ ਵੀਡੀਓ ਦੇ ਵਿੱਚ ਸਭ ਕੁਝ ਹੈ ਜਿਹੜਾ ਉਹ ਦੇਖ ਚੁੱਕੇ ਹਾਂ। ਇਸ ਤਰ੍ਹਾਂ ਇਹਦੇ ਵਿੱਚ ਦੋ ਨਵ ਜੰਮੇ ਬੱਚੇ ਜਿਹੜੇ ਕੁਝ ਕੁ ਦਿਨਾਂ ਦੇ ਸੀਗੇ, ਉਹ ਵੀ ਸ਼ਾਮਲ ਸੀਗੇ। ਕੋਈ ਪੰਜ ਸਾਲ ਦਾ ਬੱਚਾ ਸੀ, ਕੋਈ ਸੱਤ ਸਾਲ ਦਾ ਸੀ, ਸੱਤ ਸਾਲ ਦਾ ਸੀ, ਕੋਈ ਬਾਰਾਂ ਸਾਲ ਦਾ ਸੀ। ਵਿੱਚ ਦਾ ਵਿੱਚ ਪੂਰੇ ਦਾ ਪੂਰਾ ਪਰਿਵਾਰ ਹੈ ਜਿਹੜਾ ਇਹਦੇ ਵਿੱਚ ਖਤਮ ਹੋ ਗਿਆ। ਗੁਜਰਾਤ ਦਾ ਸਾਬਕਾ ਸੀ ਐਮ, ਉਹਨਾਂ ਦੀ ਵੀ ਇਹਦੇ ਵਿੱਚ ਡੈਥ ਹੈ ਜਿਹੜੀ ਹੋ ਗਈ।